ਜਿਹੜਾ ਸਿੱਧੂ ਸਾਡੇ ਤੋਂ ਖੋਹ ਲਿਆ ਗਿਆ ਸੀ, ਉਹ ਮੁੜ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੀ ਝੋਲੀ ਵਿੱਚ ਆ ਚੁੱਕਿਆ ਹੈ। ਕਿੰਨੀ ਦਿਲ ਨੂੰ ਛੂ ਜਾਣ ਵਾਲੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਇਹੀ ਸਾਰੇ ਫੈਨਸ ਕਹਿ ਰਹੇ ਨੇ, ਵਾਹਿਗੁਰੂ ਦਾ ਨਾਮ ਲੈ ਕੇ ਵਧਾਈਆਂ ਦੇ ਰਹੇ ਨੇ ਲੋਕ ਇਸ ਪਰਿਵਾਰ ਨੂੰ। ਨਿੱਕਾ ਜਿਹਾ ਪਰਿਵਾਰ ਜਿਸ ਦੇ ਵਿੱਚ ਸਿੱਧੂ ਤੇ ਉਸਦੇ ਮਾਪੇ ਸੀ, ਅੱਜ ਫੇਰ ਰੱਬ ਨੇ ਕਿਰਪਾ ਕੀਤੀ ਤੇ ਉਹੀ ਪਰਿਵਾਰ ਇੱਕ ਵਾਰ ਫਿਰ ਪੂਰਾ ਹੋ ਚੁੱਕਿਆ। ਪੂਰੀ ਦੁਨੀਆ ਦੇ ਲਈ ਇਹ ਇੱਕ ਵੱਡਾ ਦਿਨ ਹੈ, ਇਹ ਇੱਕ ਖਾਸ ਦਿਨ ਹੈ। ਸ਼ੁਭਦੀਪ ਨੂੰ ਚਾਹੁਣ ਵਾਲਿਆਂ ਜਿਹੜੀਆਂ ਵੀ ਲੱਖਾਂ ਕਰੋੜਾਂ ਰੂਹਾਂ ਨੇ, ਉਹਨਾਂ ਦੀਆਂ ਅਸੀਸਾਂ ਦੇ ਨਾਲ ਅਕਾਲ ਪੁਰਖ ਨੇ ਮਾਪਿਆਂ ਦੀ ਝੋਲੀ ਵਿੱਚ ਸਿੱਧੂ ਦਾ ਛੋਟਾ ਵੀਰ ਪਾਇਆ। ਇਹ ਗੱਲ ਬਲਕੌਰ ਸਿੰਘ ਨੇ ਆਖੀ ਹੈ। ਵਾਹਿਗੁਰੂ ਦੀਆਂ ਬਖਸ਼ੀਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਦੇ ਲਈ ਸ਼ੁਕਰਗੁਜ਼ਾਰ ਹੈ। ਇਹੀ ਗੱਲ ਜਿਹੜੀ ਬਲਕੌਰ ਸਿੰਘ ਨੇ ਆਪਣੀ ਜਿਹੜੀ ਹੈ ਤਸਵੀਰ, ਇੰਨੀ ਪਿਆਰੀ ਤਸਵੀਰ ਜਿਸ ਦੇ ਵਿੱਚ ਜਿਹੜਾ ਛੋਟਾ ਸਿੱਧੂ ਉਹਨਾਂ ਨੇ ਆਪਣੀ ਗੋਦੀ 'ਚ ਚੱਕਿਆ ਹੋਇਆ ਹੈ, ਉਹਦੇ ਪਿੱਛੇ ਹੀ ਤਸਵੀਰ ਸਿੱਧੂ ਮੂਸੇਵਾਲੇ ਦੀ ਰੱਖੀ ਹੋਈ ਹੈ, ਜਿਸ ਦੇ ਉੱਤੇ ਲਿਖਿਆ ਹੈ ਲੈਜੈਂਡਸ ਨੈਵਰ ਡਾਈ। ਜਿਹੜਾ ਸਿੱਧੂ ਸਾਡੇ ਤੋਂ ਖੋਹ ਲਿਆ ਗਿਆ ਸੀ, ਉਹ ਮੁੜ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੀ ਝੋਲੀ ਵਿੱਚ ਆ ਚੁੱਕਿਆ ਹੈ। ਕਿੰਨੀ ਦਿਲ ਨੂੰ ਛੂ ਜਾਣ ਵਾਲੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਇਹੀ ਸਾਰੇ ਫੈਨਸ ਕਹਿ ਰਹੇ ਨੇ, ਵਾਹਿਗੁਰੂ ਦਾ ਨਾਮ ਲੈ ਕੇ ਵਧਾਈਆਂ ਦੇ ਰਹੇ ਨੇ ਲੋਕ ਇਸ ਪਰਿਵਾਰ ਨੂੰ। ਨਿੱਕਾ ਜਿਹਾ ਪਰਿਵਾਰ ਜਿਸ ਦੇ ਵਿੱਚ ਸਿੱਧੂ ਤੇ ਉਸਦੇ ਮਾਪੇ ਸੀ, ਅੱਜ ਫੇਰ ਰੱਬ ਨੇ ਕਿਰਪਾ ਕੀਤੀ ਤੇ ਉਹੀ ਪਰਿਵਾਰ ਇੱਕ ਵਾਰ ਫਿਰ ਪੂਰਾ ਹੋ ਚੁੱਕਿਆ। ਪੂਰੀ ਦੁਨੀਆ ਦੇ ਲਈ ਇਹ ਇੱਕ ਵੱਡਾ ਦਿਨ ਹੈ, ਇਹ ਇੱਕ ਖਾਸ ਦਿਨ ਹੈ। ਸ਼ੁਭਦੀਪ ਨੂੰ ਚਾਹੁਣ ਵਾਲਿਆਂ ਜਿਹੜੀਆਂ ਵੀ ਲੱਖਾਂ ਕਰੋੜਾਂ ਰੂਹਾਂ ਨੇ, ਉਹਨਾਂ ਦੀਆਂ ਅਸੀਸਾਂ ਦੇ ਨਾਲ ਅਕਾਲ ਪੁਰਖ ਨੇ ਮਾਪਿਆਂ ਦੀ ਝੋਲੀ ਵਿੱਚ ਸਿੱਧੂ ਦਾ ਛੋਟਾ ਵੀਰ ਪਾਇਆ। ਇਹ ਗੱਲ ਬਲਕੌਰ ਸਿੰਘ ਨੇ ਆਖੀ ਹੈ। ਵਾਹਿਗੁਰੂ ਦੀਆਂ ਬਖਸ਼ੀਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਦੇ ਲਈ ਸ਼ੁਕਰਗੁਜ਼ਾਰ ਹੈ। ਇਹੀ ਗੱਲ ਜਿਹੜੀ ਬਲਕੌਰ ਸਿੰਘ ਨੇ ਆਪਣੀ ਜਿਹੜੀ ਹੈ ਤਸਵੀਰ, ਇੰਨੀ ਪਿਆਰੀ ਤਸਵੀਰ ਜਿਸ ਦੇ ਵਿੱਚ ਜਿਹੜਾ ਛੋਟਾ ਸਿੱਧੂ ਉਹਨਾਂ ਨੇ ਆਪਣੀ ਗੋਦੀ 'ਚ ਚੱਕਿਆ ਹੋਇਆ ਹੈ, ਉਹਦੇ ਪਿੱਛੇ ਹੀ ਤਸਵੀਰ ਸਿੱਧੂ ਮੂਸੇਵਾਲੇ ਦੀ ਰੱਖੀ ਹੋਈ ਹੈ, ਜਿਸ ਦੇ ਉੱਤੇ ਲਿਖਿਆ ਹੈ ਲੈਜੈਂਡਸ ਨੈਵਰ ਡਾਈ। ਜਿਹੜਾ ਸਿੱਧੂ ਸਾਡੇ ਤੋਂ ਖੋਹ ਲਿਆ ਗਿਆ ਸੀ, ਉਹ ਮੁੜ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦੀ ਝੋਲੀ ਵਿੱਚ ਆ ਚੁੱਕਿਆ ਹੈ। ਕਿੰਨੀ ਦਿਲ ਨੂੰ ਛੂ ਜਾਣ ਵਾਲੀ ਗੱਲ ਹੈ, ਬਹੁਤ ਵਧੀਆ ਗੱਲ ਹੈ। ਇਹੀ ਸਾਰੇ ਫੈਨਸ ਕਹਿ ਰਹੇ ਨੇ, ਵਾਹਿਗੁਰੂ ਦਾ ਨਾਮ ਲੈ ਕੇ ਵਧਾਈਆਂ ਦੇ ਰਹੇ ਨੇ ਲੋਕ ਇਸ ਪਰਿਵਾਰ ਨੂੰ। ਨਿੱਕਾ ਜਿਹਾ ਪਰਿਵਾਰ ਜਿਸ ਦੇ ਵਿੱਚ ਸਿੱਧੂ ਤੇ ਉਸਦੇ ਮਾਪੇ ਸੀ, ਅੱਜ ਫੇਰ ਰੱਬ ਨੇ ਕਿਰਪਾ ਕੀਤੀ ਤੇ ਉਹੀ ਪਰਿਵਾਰ ਇੱਕ ਵਾਰ ਫਿਰ ਪੂਰਾ ਹੋ ਚੁੱਕਿਆ। ਪੂਰੀ ਦੁਨੀਆ ਦੇ ਲਈ ਇਹ ਇੱਕ ਵੱਡਾ ਦਿਨ ਹੈ, ਇਹ ਇੱਕ ਖਾਸ ਦਿਨ ਹੈ।
ਸ਼ੁਭਦੀਪ ਨੂੰ ਚਾਹੁਣ ਵਾਲਿਆਂ ਜਿਹੜੀਆਂ ਵੀ ਲੱਖਾਂ ਕਰੋੜਾਂ ਰੂਹਾਂ ਨੇ, ਉਹਨਾਂ ਦੀਆਂ ਅਸੀਸਾਂ ਦੇ ਨਾਲ ਅਕਾਲ ਪੁਰਖ ਨੇ ਮਾਪਿਆਂ ਦੀ ਝੋਲੀ ਵਿੱਚ ਸਿੱਧੂ ਦਾ ਛੋਟਾ ਵੀਰ ਪਾਇਆ। ਇਹ ਗੱਲ ਬਲਕੌਰ ਸਿੰਘ ਨੇ ਆਖੀ ਹੈ। ਵਾਹਿਗੁਰੂ ਦੀਆਂ ਬਖਸ਼ੀਸ਼ਾਂ ਸਦਕਾ ਪਰਿਵਾਰ ਤੰਦਰੁਸਤ ਹੈ ਅਤੇ ਸਾਰੇ ਸ਼ੁਭ ਚਿੰਤਕਾਂ ਦੇ ਅਥਾਹ ਪਿਆਰ ਦੇ ਲਈ ਸ਼ੁਕਰਗੁਜ਼ਾਰ ਹੈ। ਇਹੀ ਗੱਲ ਜਿਹੜੀ ਬਲਕੌਰ ਸਿੰਘ ਨੇ ਆਪਣੀ ਜਿਹੜੀ ਹੈ ਤਸਵੀਰ, ਇੰਨੀ ਪਿਆਰੀ ਤਸਵੀਰ ਜਿਸ ਦੇ ਵਿੱਚ ਜਿਹੜਾ ਛੋਟਾ ਸਿੱਧੂ ਉਹਨਾਂ ਨੇ ਆਪਣੀ ਗੋਦੀ 'ਚ ਚੱਕਿਆ ਹੋਇਆ ਹੈ, ਉਹਦੇ ਪਿੱਛੇ ਹੀ ਤਸਵੀਰ ਸਿੱਧੂ ਮੂਸੇਵਾਲੇ ਦੀ ਰੱਖੀ ਹੋਈ ਹੈ, ਜਿਸ ਦੇ ਉੱਤੇ ਲਿਖਿਆ ਹੈ ਲੈਜੈਂਡਸ ਨੈਵਰ ਡਾਈ।